ਜਗਤ ਗੁਰੂ ਬਾਬਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਛਪੰਜਵੇਂ ਜਨਮ ਦਿਹਾੜੇ ਦੀਆਂ ਸਾਰੇ ਵੀਰ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ। ਬਾਬਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਤੰਦਰੁਸਤੀ ਬਖਸ਼ਣ, ਨਿਰੋਗ ਬਖਸ਼ਣ, ਪਰਿਵਾਰਾਂ ਨੂੰ ਹਮੇਸ਼ਾ ਖੁਸ਼ ਰੱਖਣ। ਤੰਦਰੁਸਤੀ ਇੱਕ ਅਨਮੋਲ ਖਜ਼ਾਨਾ ਹੈ ਤੇ ਇਸ ਖਜ਼ਾਨੇ ਨਾਲ ਸੰਬੰਧਿਤ ਹੀ ਪਿਛਲੇ ਤੀਹ ਸਾਲ ਤੋਂ ਗੁਰੂ ਘਰ ਗੁਰਦੁਆਰਾ ਮੰਜੀ ਸਾਹਿਬ ਆਲੂ ਅਰਖ ਵਿਖੇ ਕੱਤਕ ਦੀ ਪੂਰਨਮਾਸੀ ਨੂੰ ਖੀਰ ਖਵਾਈ ਜਾਂਦੀ ਹੈ, ਆਯੁਰਵੈਦਿਕ ਜੂੜੀ ਜੜੀਆਂ ਬੂਟੀਆਂ ਪਾ ਕੇ। ਅਤੇ ਇਹ ਉਹਨਾਂ ਲਈ ਲਾਹੇਵੰਦ ਹੈ ਜਿਨ੍ਹਾਂ ਨੂੰ ਸਾਹ, ਦਮਾ, ਨਜ਼ਲਾ, ਜ਼ੁਕਾਮ, ਛਾਤੀ ਦਾ ਖੜਕਣਾ, ਛਾਤੀ 'ਚ ਬਲਗਮ ਹੋਣਾ, ਛਾਤੀ ਦਾ ਭਾਰਾਪਣ। ਲੋਕ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਦੂਰੋਂ ਦੂਰੋਂ ਲੋਕ ਆਉਂਦੇ ਹਨ ਆਏ ਸਾਲ, ਕਿਉਂਕਿ ਕੱਤਕ ਦੀ ਪੂਰਨਮਾਸੀ ਨੂੰ ਚੰਦਰਮਾ ਦੀਆਂ ਜਿਹੜੀਆਂ ਕਿਰਨਾਂ ਹੁੰਦੀਆਂ ਨੇ ਉਹ ਸਭ ਤੋਂ ਵੱਧ ਹੁੰਦੀਆਂ ਹਨ, ਸਭ ਤੋਂ ਵੱਧ ਵੇਗ ਹੁੰਦਾ ਹੈ। ਸਰਬ ਲੋਹ ਦੇ ਕੜਾਹਿਆਂ ਵਿੱਚ ਇਹ ਖੀਰ ਤਿਆਰ ਕਰਕੇ ਫਿਰ ਚੰਦਰਮਾ ਦੀਆਂ ਕਿਰਨਾਂ ਵਿੱਚ ਪੱਕਦੀ ਹੈ। ਅਤੇ ਇਹਦੇ ਲਈ ਇੱਕ ਵੱਖਰੀ ਵੀਡੀਓ ਵੀ ਬਣਾਈ ਗਈ ਸੀ, ਤੁਹਾਨੂੰ ਸ਼ੇਅਰ ਕੀਤੀ ਗਈ ਸੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ, ਜਿਵੇਂ ਅੱਜ ਮੈਨੂੰ ਫੋਨ ਆਇਆ ਖਰੜ ਤੋਂ ਕਿਸੇ ਵੀਰ ਦਾ ਕਿ ਮੈਂ ਅਸਥਮਾ ਦਾ ਪੇਸ਼ੈਂਟ ਹਾਂ, ਬਹੁਤ ਦਵਾਈਆਂ ਲੈ ਲਈਆਂ, ਬਹੁਤ ਟਰੀਟਮੈਂਟ ਲੈ ਲਏ, ਪਰ ਮੈਂ ਜਦ ਖੀਰ ਖਾ ਕੇ ਜਾਂਦਾ ਤਾਂ ਮੈਨੂੰ ਬਹੁਤ ਰਾਹਤ ਮਿਲਦੀ ਹੈ, ਬਹੁਤ ਜ਼ਿਆਦਾ ਰਾਹਤ ਮਿਲਦੀ ਹੈ। ਪਰ ਫਿਰ ਵੀ ਜਦ ਕਦੇ ਮੈਨੂੰ ਇਹ ਸਮੱਸਿਆ ਵਾ ਹੋਰ ਜ਼ਿਆਦਾ ਵੱਧ ਜਾਂਦੀ ਹੈ ਤਾਂ ਮੈਨੂੰ ਜਿਹੜਾ ਪੰਪ ਲੈਣਾ ਪੈਂਦਾ। ਅਸਥਮਾ, ਅਕਿਊਟ ਅਸਥਮਾ ਦੀ ਪ੍ਰੋਬਲਮ ਹੈ। ਤੁਸੀਂ ਗ੍ਰੰਥ ਦੇ ਵਿੱਚੋਂ ਲੱਭ ਕੇ ਕੋਈ ਇਸਦਾ ਹੋਰ ਜਿਹੜਾ ਹੈਲਪਫੁਲ ਤੁਰੰਤ ਹੋ ਸਕੇ ਉਹ ਇਲਾਜ ਦੱਸੋ। ਤਾਂ ਤੁਹਾਡੇ ਲਈ ਮੈਂ ਸ਼ੇਅਰ ਕਰ ਰਿਹਾ ਰਸੋਈ ਦੇ ਵਿੱਚ ਹੋਮਮੇਡ ਦਸ ਬਹੁਮੁੱਲੀ ਜੜੀਆਂ ਬੂਟੀਆਂ। ਕਿਤੇ ਜਾਣ ਦੀ ਲੋੜ ਨਹੀਂ। ਜਦ ਤੁਸੀਂ ਸੀ ਬੀ ਸੀ ਦੀ ਰਿਪੋਰਟ ਕਰਾਉਂਦੇ ਹੋ, ਅਚਾਨਕ ਤੁਹਾਡਾ ਕੋਲੈਸਟਰੋਲ ਵਧਿਆ ਹੋਇਆ, ਖੂਨ ਗਾੜ੍ਹਾ ਹੋ ਗਿਆ, ਖੂਨ ਦੇ ਵਿੱਚ ਚਰਬੀ ਆ ਗਈ, ਤੁਹਾਡੇ ਛਾਤੀ ਦੇ ਵਿੱਚ ਦਰਦ ਹੈ, ਬਲਗਮ ਹੈ, ਖੜਖੜ ਦੀ ਆਵਾਜ਼ ਹੈ, ਭਾਰੀਪਣ ਹੈ, ਤੁਰਦੇ ਨੂੰ ਜਾਂ ਜ਼ਿਆਦਾ ਕੰਮ ਕਰਦੇ ਨੂੰ ਸਾਹ ਚੜ੍ਹਦਾ ਹੈ, ਤਾਂ ਤੁਹਾਡੀ ਰਸੋਈ ਦੇ ਵਿੱਚ ਦਸ ਬਹੁਤ ਹੀ ਗੁਣਕਾਰੀ ਜੜੀ ਬੂਟੀਆਂ ਨੇ, ਜਿਨ੍ਹਾਂ ਦਾ ਕਿਵੇਂ ਪ੍ਰਯੋਗ ਕਰਨਾ ਆਜੋ ਆਪਾਂ ਤੁਹਾਨੂੰ ਦੱਸੀਏ। ਇਹ ਹੈ ਇਲਾਇਚੀ। ਤੁਸੀਂ ਨੇ ਕੀ ਕਰਨਾ ਹੈ, ਇੱਕ ਵੱਡੇ ਗਲਾਸ ਪਾਣੀ ਨੂੰ ਸਵੇਰੇ ਵੱਡੇ ਗਲਾਸ ਪਾਣੀ ਨੂੰ, ਜਿਹਦੇ ਵਿੱਚ ਪਾਉਣੀਆਂ ਨੇ ਦੋ ਇਲਾਇਚੀਆਂ, ਛੋਟੀਆਂ ਦੋ ਇਲਾਇਚੀਆਂ, ਇੱਕ ਵੱਡੀ ਇਲਾਇਚੀ ਤੇ ਦੋ ਲੌਂਗ। ਇਹ ਨੇ ਚੱਕਰ ਫੁੱਲ, ਚੱਕਰ ਫੁੱਲ ਇਹਨੂੰ ਕਹਿੰਦੇ ਨੇ ਬਾਦਿਆ ਖਤਾਈ ਆ, ਦੇਖੋ ਚੱਕਰ ਫੁੱਲ ਜਾਂ ਬਾਦਿਆ ਖਤਾਈ, ਠੀਕ ਹੈ, ਬਹੁਤ ਗੁਣਕਾਰੀ ਹੈ ਚੱਕਰ ਫੁੱਲ। ਤੇ ਪੰਜ ਪੱਤੇ ਤੁਲਸੀ ਦੇ ਲੈਣੇ ਹਨ। ਅਦਰਕ ਦਾ ਛੋਟਾ ਟੁਕੜਾ, ਬਿਲਕੁਲ ਇਹਦਾ ਸਲਾਈਸ ਲੈਣਾ ਇੱਕ, ਇਹ ਤਾਂ ਤੁਹਾਨੂੰ ਵੈਸੇ ਮੈਂ ਵੀਡੀਓ ਬਣਾਉਣ ਲਈ ਵੱਡਾ ਲੈ ਲਿਆ ਸਲਾਈਸ। ਤੇ ਦੋ ਲੈਣੀਆਂ ਨੇ ਕਾਲੀ ਮਿਰਚਾਂ ਤੇ ਮਲੱਠੀ, ਮਲੱਠੀ ਦਾ ਪਾਊਡਰ ਬਣਾ ਲੈਣਾ। ਇਹ ਮਲੱਠੀ ਤੁਹਾਨੂੰ ਪੰਸਾਰੀ ਦੁਕਾਨ ਤੋਂ ਬਹੁਤ ਈਜ਼ੀਲੀ ਅਵੇਲੇਬਲ ਹੋ ਜੂਗੀ। ਤੇ ਦਾਲਚੀਨੀ ਕੁੱਟ ਕੇ ਦਾਲਚੀਨੀ ਤੇ ਅਰਜੁਨ ਛਾਲ ਦੀ, ਅਰਜੁਨ ਛਾਲ ਦੀ ਦੋ ਚੁਟਕੀਆਂ, ਦੋ ਤੁਸੀਂ ਨੇ ਛੋਟੀਆਂ ਇਲਾਇਚੀਆਂ, ਇੱਕ ਵੱਡੀ ਇਲਾਇਚੀ, ਦੋ ਲੌਂਗ, ਇੱਕ ਚੱਕਰ ਫੁੱਲ, ਪੰਜ ਪੱਤੇ ਤੁਲਸੀ ਦੇ, ਛੋਟਾ ਜਿਹਾ ਅਦਰਕ ਦਾ ਟੁਕੜਾ ਤੇ ਦੋ ਕਾਲੀਆਂ ਮਿਰਚਾਂ, ਮਲੱਠੀ ਦੇ ਚੂਰਨ ਦੀਆਂ ਦੋ ਚੁਟਕੀਆਂ, ਇਹਨੂੰ ਕੁੱਟ ਕੇ ਚੂਰਨ ਬਣਾ ਲੈਣਾ। ਇਹਨਾਂ ਨੂੰ ਉਬਾਲਣਾ, ਢੱਕ ਦੇਣਾ, ਬਿਲਕੁਲ ਲਾਈਟ ਡਿਮ ਅੱਗ ਤੇ ਉਬਾਲਣਾ ਤੇ ਜਦ ਪਾਣੀ ਉਬਲ ਕੇ ਅੱਧਾ ਰਹਿ ਗਿਆ, ਹਾਫ ਰਹਿ ਗਿਆ, ਤਾਂ ਉਹ ਪਾਣੀ ਦੇ ਵਿੱਚ ਨੂੰ ਤੁਸੀਂ ਠੰਡਾ ਕਰਕੇ ਬਿਲਕੁਲ ਸਿਪ ਸਿਪ ਕਰਕੇ ਸਵੇਰੇ ਖਾਲੀ ਪੇਟ ਪੀਣਾ। ਜੇਕਰ ਤੁਸੀਂ ਡਾਇਬਟੀਜ਼ ਦੇ ਮਰੀਜ਼ ਨਹੀਂ, ਸ਼ੂਗਰ ਨਹੀਂ ਹੈਗੀ, ਤਾਂ ਉਹ ਪਾਣੀ ਦੇ ਵਿੱਚ ਉਤਾਰਨ ਤੋਂ ਬਾਅਦ ਵਧੀਆ ਅੱਧਾ ਚਮਚ ਸ਼ਹਿਦ, ਤੁਸੀਂ ਛੋਟੀ ਮੱਖੀ ਦਾ ਸ਼ਹਿਦ ਕਈ ਮਾਤਰਾ ਵਿੱਚ ਆਉਂਦੇ, ਛੋਟੀ ਮੱਖੀ ਦਾ ਸ਼ਹਿਦ ਪਾ ਲੈਣਾ ਤੇ ਉਹ ਨੂੰ ਤੁਸੀਂ ਸਿਪ ਸਿਪ ਕਰਕੇ ਪੀਣਾ। ਦਸ ਦਿਨ ਇਹ ਲਗਾਤਾਰ ਕਰਨਾ, ਖਾਲੀ ਪੇਟ ਪੀਣਾ, ਇੱਕ ਘੰਟਾ ਕੁਛ ਨਹੀਂ ਕਰਨਾ, ਦੁੱਧ ਐਡ ਨਹੀਂ ਕਰਨਾ ਹੈਗਾ ਬਿਲਕੁਲ। ਜਿਵੇਂ ਉਹ ਸਿਆਣੇ ਕਹਿੰਦੇ ਨੇ ਮਾਰੂ ਚਾਹ, ਇਹ ਚੀਜ਼ਾਂ ਦੀ ਚਾਹ ਬਣਾ ਕੇ ਖਾਲੀ ਪੇਟ ਪੀਣੀ ਹੈ। ਦਸ ਦਿਨਾਂ ਬਾਅਦ ਤੁਸੀਂ ਸੀ ਬੀ ਸੀ ਦੀ ਰਿਪੋਰਟ ਕਰਾ ਲਿਓ, ਤੁਹਾਡਾ ਕੋਲੈਸਟਰੋਲ, ਤੁਹਾਡਾ ਟਰਾਈਗਲਾਸਰੋਡ ਜਿਹਦਾ ਜਿਹਨੂੰ ਕਹਿੰਦੇ ਅਸੀਂ ਖੂਨ ਦਾ ਗਾੜਾ ਹੋ ਜਾਣਾ, ਖੂਨ ਦੇ ਵਿੱਚ ਚਰਬੀ ਜਾਣਾ, ਇਹ ਸਾਰੀਆਂ ਚੀਜ਼ਾਂ ਨਾਰਮਲ ਹੋ ਜਾਣਗੀਆਂ। ਬਿਲਕੁਲ ਤੁਹਾਡੀ ਰਸੋਈ ਦੇ ਵਿੱਚ ਇਹ ਅਵੇਲੇਬਲ ਨੇ ਚੀਜ਼ਾਂ। ਇਹ ਤੁਲਸੀ ਹੈ, ਪੰਜ ਪੱਤੇ ਤੁਲਸੀ ਦੇ, ਦੋ ਤਰ੍ਹਾਂ ਦੀ ਤੁਲਸੀ ਹੈ, ਸ਼ਾਮ ਤੁਲਸੀ ਤੇ ਰਾਮ ਤੁਲਸੀ। ਇੱਕ ਤੁਲਸੀ ਹੁੰਦੀ ਹੈ ਸ਼ਾਮ, ਜਿਹਦੇ ਪੱਤੇ ਕਾਲੇ ਹੁੰਦੇ ਨੇ, ਜਿਹਦੇ ਵਿੱਚ ਆਯੁਰਵੈਦਿਕ ਗੁਣ ਵੱਧ ਹੁੰਦੇ ਨੇ। ਇਹ ਤੁਲਸੀ ਲੈਣੀ ਹੈ ਤੁਸੀਂ ਨੇ ਤੇ ਇਹ ਬਹੁਤ ਗੁਣਕਾਰੀ ਹੈ, ਤੁਸੀਂ ਅਜਮਾ ਕੇ ਦੇਖੋ, ਦਸ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਹੰਡਰਡ ਪਰਸੈਂਟ ਜਿਹੜੀ R T I respiratory tract infection ਨੇ, ਛਾਤੀ ਦੇ ਤਮਾਮ ਰੋਗ ਨੇ, ਉਹਨਾਂ ਦੇ ਵਿੱਚ ਬਹੁਤ ਹੀ ਹੈਲਪਫੁਲ ਰਿਜ਼ਲਟ ਦਊਗੀ। ਵਧੇਰੇ ਜਾਣਕਾਰੀ ਲਈ ਤੁਸੀਂ Gyani Rattan Singh Ayurvedic society ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਭਵਿੱਖ ਵਿੱਚ ਹੈਲਥ ਨਾਲ ਜਾਂ ਸਧਾਰਨ ਗਿਆਨ ਨਾਲ ਵੀਡੀਓਜ਼ ਤੁਹਾਡੇ ਤੱਕ ਅਸੀਂ ਪਹੁੰਚਾ ਸਕੀਏ। ਬਾਕੀ ਸਾਰਿਆਂ ਨੇ ਜਿਹਨੂੰ ਇਹ ਸਮੱਸਿਆਵਾਂ ਹਨ, ਪੰਜ ਨਵੰਬਰ ਰਾਤ ਨੂੰ ਬਾਰਾਂ ਵਜੇ ਅਸੀਂ ਖੀਰ ਆਲੂ ਅਰਖ ਦੀ ਸਮੂਹ ਸੰਗਤ ਵਰਤਾਉਂਦੀ ਹੈ ਗੁਰੂ ਘਰ ਆਲੂ ਅਰਕ, ਜਿਹੜਾ ਕਿ ਭਵਾਨੀਗੜ੍ਹ ਤੋਂ ਨਾਭਾ ਰੋਡ ਦੇ ਉੱਪਰ ਜਦੋਂ ਤੁਸੀਂ ਆਉਂਦੇ ਹੋ ਤਾਂ ਖੱਬੇ ਪਾਸੇ ਪਹਿਲਾ ਪਿੰਡ ਹੈ, ਅਤੇ ਜੇਕਰ ਨਾਭੇ ਤੋਂ ਭਵਾਨੀਗੜ੍ਹ ਨੂੰ ਆਉਂਦੇ ਹੋ ਤਾਂ ਨਾਭੇ ਤੋਂ ਆਉਂਦੇ ਵੱਲ ਸੱਜੇ ਪਾ ਪਾਸੇ ਲਾਸਟ ਪਿੰਡ ਹੈ। ਇਹ ਗੁਰੂ ਘਰ ਦੇ ਵਿੱਚ ਪਿਛਲੇ ਤੀਹ ਸਾਲਾਂ ਤੋਂ ਆਯੁਰਵੈਦਿਕ ਖੀਰ ਖਵਾਈ ਜਾਂਦੀ ਹੈ। ਇਸ ਨੁਸਖੇ ਨੂੰ ਅਜਮਾ ਕੇ ਦੇਖੋ। ਜੇ ਵਧੇਰੇ ਜਾਣਕਾਰੀ ਲਈ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਤੁਹਾਨੂੰ ਸਾਰਿਆਂ ਨੂੰ ਫੇਰ ਜਗਤ ਗੁਰੂ ਬਾਬਾ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ ਜੀ।